9ਵੇਂ ਪਛਾਈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਪਾ ਪਵਤ੍ਰ ਸਥਾਨ ਗੁਰਦੁਆਰਾ ਬਹਿਰ ਸਾਗ ਪਾਟੜਾ ਪਟਿਆਲਾ ਵਿਖੇ ਮੱਸੀਆ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਰੋਵੜ ਸਾਹਿਬ ਵਿੱਚ ਇਸ਼ਨਾਨ ਕਰਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਈ ਹੈ। ਸ਼੍ਰੀ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਨੇ ਉਸ ਤੋਂ ਉਪਰੰਤ ਜੁੜੀਆਂ ਸੰਗਤਾਂ ਨੂੰ ਪ੍ਰਸਿੱਧ ਟਾੜੀ ਜਥਾ ਪਾਈ ਲਖਵਿੰਦਰ ਸਿੰਘ ਅਤੇ ਸਾਥੀਆਂ ਵੱਲੋਂ ਸੰਗਤਾਂ ਨੂੰ ਪੁਰਾਤਨ ਸਾਖੀਆਂ ਰਾਹੀਂ ਸਿੱਖ ਕੌਮ ਦੇ ਸ਼ਰਾਧਾਂ ਦੀ ਮਹੱਤਤਾ ਬਾਰੇ ਆਪਣੀਆਂ ਢਾਡੀਵਾਰਾਂ ਰਾਹੀਂ ਇਤਿਹਾਸ ਸਰਵਣ ਕਰਵਾਇਆ। ਇਸੇ ਦੌਰਾਨ ਜਿੱਥੇ ਇੱਕ ਪਾਸੇ ਬੀਬੀਆਂ ਵੱਲੋਂ ਪ੍ਰਸ਼ਾਦ ਦੇ ਪਕਾਉਣ ਦੀ ਸੇਵਾ ਕੀਤੀ ਜਾ ਰਹੀ ਸੀ ਉਸੇ ਤਰ੍ਹਾਂ ਪਾਈਆਂ ਵੱਲੋਂ ਆਈ ਗਈ ਹੈ ਲੰਗਰ ਹਾਲ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨੂੰ ਸੇਵਾਦਾਰਾਂ ਵੱਲੋਂ ਲੰਗਰ ਚਕਾਇਆ ਗਿਆ ਬੀਬੀਆਂ ਵੱਲੋਂ ਲੰਗਰ ਹਾਲ ਦੇ ਬਾਹਰਵਾਰ ਝੁੱਠੇ ਬਰਤਨ ਧੋਣ ਲਈ ਇੱਕ ਦੂਜੇ ਤੋਂ ਅੱਗੇ ਹੋ ਕੇ ਸੇਵਾ ਕੀਤੀ ਗਈ ਹੈ ਦੱਸ ਦਈਏ ਹਰ ਮੱਸਿਆ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਜਲੇਬੀਆਂ ਪਕੌੜੇ ਅਤੇ ਹੋਰ ਖਾਣ ਵਾਲੀਆਂ ਵਸਤਾਂ ਤਿਆਰ ਕੀਤੀਆਂ ਜਾ ਰਹੀਆਂ ਸਨ ਦਸਣਯੋਗ ਹੈ ਬਾਹਰ ਲੱਗੇ ਹਰ ਇੱਕ ਤਰ੍ਹਾਂ ਦੇ ਸਮਾਨ ਦੀਆਂ ਦੁਕਾਨਾਂ ਤੋਂ ਬੱਚੇ ਬਜ਼ੁਰਗ ਅਤੇ ਮਟਿਆਰਾਂ ਵੱਲੋਂ ਸਮਾਨ ਦੀ ਖਰੀਦਦਾਰੀ ਕੀਤੀ ਜਾ ਰਹੀ ਸੀ 9ਵੇਂ ਪਛਾਈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਪਾ ਪਵਤ੍ਰ ਸਥਾਨ ਗੁਰਦੁਆਰਾ ਬਹਿਰ ਸਾਬ ਪਾਟੜਾ ਪਟਿਆਲਾ ਵਿਖੇ ਮਸਿਆਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਰੋਵੜ ਸਾਹਿਬ ਵਿੱਚ ਇਸ਼ਨਾਨ ਕਰਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਈ ਹੈ। ਸ਼੍ਰੀ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਨੇ ਉਸ ਤੋਂ ਉਪਰੰਤ ਜੁੜੀਆਂ ਸੰਗਤਾਂ ਨੂੰ ਪ੍ਰਸਿੱਧ ਟਾੜੀ ਜਥਾ ਪਾਈ। ਲਖਵਿੰਦਰ ਸਿੰਘ ਅਤੇ ਸਾਥੀਆਂ ਵੱਲੋਂ ਸੰਗਤਾਂ ਨੂੰ ਪੁਰਾਤਨ ਸਾਖੀਆਂ ਰਾਹੀਂ ਸਿੱਖ ਕੌਮ ਦੇ ਸ਼ਰਧਾਂ ਦੀ ਮਹੱਤਤਾ ਬਾਰੇ ਆਪਣੀਆਂ ਢਾਡੀਵਾਰਾਂ ਰਾਹੀਂ ਇਤਿਹਾਸ ਸਰਵਣ ਕਰਵਾਇਆ। ਇਸੇ ਦੌਰਾਨ ਜਿੱਥੇ ਇੱਕ ਪਾਸੇ ਬੀਬੀਆਂ ਵੱਲੋਂ ਪ੍ਰਸ਼ਾਦ ਦੇ ਪਕਾਉਣ ਦੀ ਸੇਵਾ ਕੀਤੀ ਜਾ ਰਹੀ ਸੀ ਉਸੇ ਤਰ੍ਹਾਂ ਪਾਈਆਂ ਵੱਲੋਂ ਦਾਲਾਂ ਸਜੀਆਂ ਅਤੇ ਖੀਰ ਬਣਾਉਣ ਦੀ ਵੀ ਸੇਵਾ ਨਿਭਾਈ ਗਈ ਹੈ। ਲੰਗਰ ਹਾਲ ਵਿੱਚ ਵੱਡੀ ਗਿਣਤੀ ਵਿੱਚ ਲੰਗਰ ਚੁਕਾਇਆ ਗਿਆ ਬੀਬੀਆਂ ਵੱਲੋਂ ਲੰਗਰ ਹਾਲ ਦੇ ਬਾਹਰ ਬਾੜ ਝੁੱਠੇ ਬਰਤਨ ਧੋਣ ਲਈ ਇੱਕ ਦੂਜੇ ਤੋਂ ਅੱਗੇ ਹੋ ਕੇ ਸੇਵਾ ਕੀਤੀ ਗਈ ਹੈ ਦੱਸ ਦਈਏ ਹਰ ਮਸਿਆ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਜਲੇਬੀਆਂ ਪਕੌੜੇ ਅਤੇ ਹੋਰ ਖਾਣ ਵਾਲੀਆਂ ਵਸਤਾਂ ਤਿਆਰ ਕੀਤੀਆਂ ਜਾ ਰਹੀਆਂ ਸਨ ਦਸਣਯੋਗ ਹੈ ਬਾਹਰ ਲੱਗੇ ਹਰ ਇੱਕ ਤਰ੍ਹਾਂ ਦੇ ਸਮਾਨ ਦੀਆਂ ਦੁਕਾਨਾਂ ਤੋਂ ਬੱਚੇ ਬਜ਼ੁਰਗ ਅਤੇ ਮਟਿਆਰਾਂ ਵੱਲੋਂ ਸਮਾਨ ਦੀ ਖਰੀਦਦਾਰੀ ਕੀਤੀ ਜਾ ਰਹੀ ਸੀ